ਆਪਾਂ ਸਿਰਫ ਹਵਾਈ ਦਾਅਵੇ ਕਰਦੇ ਆ, ਮੈਂ ਪਾਣੀ ਦੀ ਬੂੰਦ ਨਹੀਂ ਜਾਣ ਦੇਣੀ, ਮੈਂ ਇੱਥੇ ਕਬਜ਼ਾ ਨਹੀਂ ਹੋਣ ਦੇਣਾ। ਤੇਰੇ ਸਾਹਮਣੇ ਯਾਰ, ਤੇਰੀ ਛਾਤੀ ਦੇ ਉੱਤੇ ਚੜ੍ਹ ਕੇ ਲੈ ਲਿਆ ਮੁੱਖ ਮੰਤਰੀ ਸਾਹਿਬ ਉਹਨਾਂ ਨੇ ਕਬਜ਼ਾ, ਤੇ ਆਪਾਂ ਕੀ ਕਰ ਲਿਆ ਯਾਰ?
ਪਰ ਉਹ ਤੋਂ ਬਾਅਦ ਉਹੀ ਜਿਹੜੀ ਤੁਸੀਂ ਗੱਲ ਕਹੀ, CISF ਉੱਥੇ ਆਈ ਹੈ, ਉਦੋਂ ਮੁੱਖ ਮੰਤਰੀ ਨਹੀਂ ਬੋਲਿਆ, ਉੱਥੋਂ ਹਰਜੋਤ ਸਿੰਘ ਬੈਂਸ ਹੋਣੀ ਉਸ ਏਰੀਏ ਦੇ ਨੇ, ਉਹ ਨਹੀਂ ਬੋਲੇ।
ਸਿਰਫ ਸਾਨੂੰ ਵਿਖਾਇਆ ਕੀ ਜਾਂਦਾ? ਸਿਰਫ ਐਡਵਰਟਾਈਜ਼ਮੈਂਟ, ਲੋਕਾਂ ਨੂੰ ਹਨੇਰੇ 'ਚ ਰੱਖਿਆ ਜਾਂਦਾ, ਖਬਰਾਂ ਵੱਡੀਆਂ ਬਣਾਈਆਂ ਜਾਂਦੀਆਂ ਨੇ। ਹਰਜੋਤ ਬੈਂਸ ਨੇ ਉੱਥੇ ਧਰਨਾ ਦੇ ਦਿੱਤਾ, ਮੁੱਖ ਮੰਤਰੀ ਤਾਲਾ ਤੋੜਨ ਚਲ ਗਿਆ, ਮੁੱਖ ਮੰਤਰੀ ਤਾਲਾ ਲਾਉਣ ਚਲ ਗਿਆ। ਜੋ ਟੀਚਾ ਸੀਗਾ ਭਾਜਪਾ ਦਾ, ਉਹ ਕਾਮਯਾਬ ਹੋ ਗਿਆ ਕਿ ਨਹੀਂ? ਪੂਰਨ ਤੌਰ ਤੇ ਕਬਜ਼ਾ ਹੋ ਚੁੱਕਾ ਸੀ। ਜਿਹੜੇ ਤੁਹਾਡੇ ਹੜ੍ਹ ਆਏ ਨੇ, ਮੈਂ ਦੁਹਾਈ ਦਿੱਤੀ ਵੀ ਹੜ੍ਹ ਜਿਹੜੇ ਨੇ ਕੁਦਰਤੀ ਨਹੀਂ, ਇਹ ਮੈਨ ਮੇਡ ਹੜ੍ਹ ਨੇ, ਕਿਉਂਕਿ ਇੱਕ ਟੀਚਾ ਸੀਗਾ ਮੋਦੀ ਸਾਹਿਬ ਦਾ। ਆਪਾਂ ਸੁਣਦੇ ਸੀ ਨਾ ਜਦੋਂ ਜੰਗ ਲੱਗੀ ਸੀ ਆ ਵਾਰ, ਸੋ ਕਾਲਡ ਜੰਗ, ਨਾ ਇਹ ਜੰਗ ਅਨਾਉਂਸ ਹੋਈ ਤੇ ਨਾ ਸ਼ੁਰੂਆਤ ਹੋਈ ਤੇ ਨਾ ਉਹਦੀ ਬੰਦ ਹੋਈ। ਉਹਦੇ ਵਿੱਚ ਉਹਨਾਂ ਇੱਕ ਅਨਾਉਂਸਮੈਂਟ ਕੀਤੀ ਸੀ, ਮੈਂ ਪਾਣੀ ਬੰਦ ਕਰ ਦੇਣਾ ਸਿੰਧੂ ਦਾ, ਫਲਾਣਾ, ਸਾਰੇ ਡੈਮਾਂ ਦੇ ਉੱਤੇ ਪਾਣੀ ਇਕੱਠਾ ਹੋਇਆ। ਔਰ ਇਹ ਮੰਨਦੇ ਆਪਾਂ ਵੀ ਸਾਡੇ ਨਾਲੋਂ ਵੱਧ ਤਬਾਹੀ ਪਾਕਿਸਤਾਨ ਦੇ ਵਿੱਚ ਹੋਈ ਹੈ, ਠੀਕ ਹੈ। ਜੇ ਉਹਨੂੰ ਤਬਾਹ ਕਰਨਾ ਸੀਗਾ ਤੇ ਤੁਸੀਂ ਮੰਨ ਲਓ ਪੰਜਾਬ ਦਾ ਹਰ ਵੇਲੇ ਮੋਢਾ ਵਰਤਿਆ ਜਾਂਦਾ, ਚਾਹੇ ਉਹ ਵਾਟਰ ਵਾਰ ਹੋਵੇ, ਚਾਹੇ ਉਹ ਬਾਰਡਰ ਦੇ ਉੱਤੇ ਲੜਨਾ ਹੋਵੇ, ਤੇ ਚਾਹੇ ਜਿਹੜੇ ਹਵਾਈ ਹਮਲੇ ਆ, ਡਰੋਨ ਸਭ ਤੋਂ ਵੱਧ ਇੱਥੇ ਡਿੱਗੇ ਨਾ ਆ ਮੇਰੇ ਪਿਛਲੇ ਪਾਸੇ ਆਰਮੀ ਦਾ, ਜਿੱਥੋਂ ਸਾਰੇ ਉਹ ਸੁੱਟਦੇ ਰਹੇ ਨੇ, ਆ ਕੈਂਟ ਹੈ ਪਿਛਲੇ ਪਾਸੇ, ਮੋਢਾ ਪੰਜਾਬ ਦਾ ਵਰਤਿਆ ਜਾਂਦਾ, ਵਪਾਰ ਪੰਜਾਬ ਦਾ ਡਿਸਟਰਬ ਹੋਇਆ। ਜੇ ਤੁਸੀਂ ਪਾਕਿਸਤਾਨ ਤਬਾਹ ਕਰਨਾ ਸੀ ਤੇ ਹੁਣ ਸਾਨੂੰ ਪੂਰਾ ਪੈਕੇਜ ਹੀ ਦੇ ਦਿਓ ਯਾਰ। ਤੁਸੀਂ ਇੱਕ ਸਰਵੇ ਹੀ ਕਰਾ ਲਓ, ਕੇਂਦਰ ਕੋਲ ਟੀਮਾਂ ਨੇ, ਨਾ ਦਿਓ ਪੰਜਾਬ ਸਰਕਾਰ ਨੂੰ ਯਾਰ, ਤੁਸੀਂ ਲੋਕਾਂ ਤੱਕ ਹੀ ਪਹੁੰਚ ਕਰ ਲਓ। ਤੁਸੀਂ ਐਡੀ ਅਮੀਰ ਪਾਰਟੀ ਹੋ, ਤੁਸੀਂ ਸਰਕਾਰੀ ਤੌਰ ਦੇ ਉੱਤੇ ਨਹੀਂ, ਇੰਨਾ ਕੁ ਖਰਚਾ ਤੇ ਤੁਸੀਂ ਲੋਕਾਂ ਕੋਲੋਂ ਹੀ ਕਰਾ ਸਕਦੇ ਹੋ, ਚਾਹੇ ਅਡਾਨੀ ਨੂੰ ਕਹਿ ਦਿਓ, ਚਾਹੇ ਅੰਬਾਨੀ ਨੂੰ ਕਹਿ ਦਿਓ, ਪਰ ਕਰੋ ਤੇ ਸਹੀ ਨਾ। ਜੇ ਸਾਨੂੰ ਵਰਤਦੇ ਹੋ ਤੇ ਸਾਡੀਆਂ ਲੋੜਾਂ ਵੀ ਪੂਰੀਆਂ ਕਰੋ।